ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਹੋ ਗਈ ਆ ਸਤਾਰਾਂ ਸਤਾਰਾਂ ਸਤੰਬਰ ਤੇ ਦਿਨ ਅੱਜ ਹੋ ਗਿਆ ਮੰਗਲਵਾਰ ਦਾ। ਤੇ ਅੱਜ ਦਾ ਜੋ ਕੰਮ ਕੀਤਾ ਤੇ ਸਪਰੇਅ ਦੇ ਤਾਂ ਨਹੀਂ ਗਏ ਅੱਜ, ਤੇ ਇੱਥੇ ਕੰਮ ਮਿਲਿਆ ਸੀ ਲੇਟ 'ਚ ਥੋੜ੍ਹਾ ਜਿਹਾ, ਤੇ ਉਹ ਜੋ ਕੀਤਾ ਉਹ ਤੁਹਾਨੂੰ ਦਿਖਾਉਂਦੇ ਆ। ਹੁਣ ਸ਼ਾਮ ਦਾ ਟਾਈਮ ਹੋ ਗਿਆ ਛੁੱਟੀ ਦਾ, ਤੇ ਚੱਲਦੇ ਆ ਜਿੱਥੇ ਕੰਮ ਕੀਤਾ ਉਹ ਦਿਖਾਉਂਦੇ ਆ। ਆਵੇ ਲੈ ਵੀ ਆਵੇ, ਇੱਕ ਤਾਂ ਇਹਦਾ ਫਰਸ਼ ਬੰਨਿਆ ਵਿੱਚ ਖੁਰਲੀ ਤੇ। ਆ ਵੇਖ ਲਓ, ਹੁਣੇ ਹੁਣੇ ਇੱਥੋਂ ਛੁੱਟੀ ਕੀਤੀ ਇੱਥੋਂ ਹੁਣੇ ਹੀ। ਆਹ ਵੇਖ ਲਓ ਹਾਲਤ ਆ, ਲਿਬੜੇ ਲਿਬੜੇ ਪਏ ਉਵੇਂ ਹੀ। ਤੇ ਬਾਕੀ ਇੱਧਰ ਮੈਂ ਤੁਹਾਨੂੰ ਦਿਖਾਉਣਾ, ਚਾਚਾ ਜੀ ਮਾੜੀ ਮੋਟੀ ਸਫਾਈ ਕਰਦਾ ਪਿਆ। ਇੱਕ ਆ ਇਹਦੀ ਛੱਤ ਪਾਈ ਆ ਉੱਤੋਂ, ਉਹ ਮੋਰੀਆਂ ਦੇ ਦੀਆਂ, ਤੇ ਆਹ ਪਲਸਤਰ ਟੀਪ ਵਗਾਇਆ, ਟੀਪ ਟੀਪ ਕੀਤਾ, ਇੰਨਾ ਕੰਮ ਕੀਤਾ ਅੱਜ। ਤੇ ਉਹ ਚਾਚਾ ਸਫਾਈਆਂ ਸਫਾਈਆਂ ਕਰਦਾ ਵਾ ਜਿੱਥੇ ਕੀਤਾ ਸੀ ਕੰਮ। ਆ ਹੂੰ ਧੋਤਾ ਫਰਸ਼। ਇੱਥੇ ਅਸੀਂ ਬਣਾਇਆ ਸੀ ਮਸਾਲਾ ਸੀਮੈਂਟ। ਚੱਕ ਨਬੇੜ ਦਾ ਕੰਮ। ਸੂਰਜ ਢਲ ਚੁੱਕਿਆ, ਸ਼ਾਮ ਕੱਲ੍ਹ ਨੂੰ ਫੇਰ ਇੱਥੇ ਕੰਮ ਚੱਲਣਾ। ਚਲੋ ਉੱਦਣ ਇੱਥੇ ਸੀ, ਉਧਰ ਉਸ ਦਿਨ ਵੀ ਲੱਗਿਆ ਕੰਮ। ਦੂ ਉਹ ਮੈਂ ਸ਼ੱਕ ਦੂਜੇ ਚੈਨਲ ਤੇ ਪੈ ਗਈ, ਪਤਾ ਨਹੀਂ ਇਸੇ ਇਸੇ ਦੀ ਪੈ ਗਈ, ਪਤਾ ਹੀ ਨਹੀਂ ਮੈਨੂੰ ਐਸੇ ਲੱਗਿਆ। ਤੇ ਆ ਗਈਆਂ ਮੱਝਾਂ ਵਾਲਾ ਏਰੀਆ। ਮੈਂ ਕਿਹਾ ਚਲ ਛੋਟੀ ਜਿਹੀ ਵੀਡੀਓ ਬਣਾ ਕੇ ਤੇ ਅਪਲੋਡ ਕਰ ਦਈਏ। ਲੈ ਵੀ ਸ਼ਾਮ ਦਾ ਟਾਈਮ ਆ ਤੇ ਸਾਡੇ ਘਰੇ ਸਬਜ਼ੀ ਵਗੈਰਾ ਰੋਟੀ ਦੀ ਤਿਆਰੀ ਅੱਜ ਹੁੰਦੀ ਪਈ ਹੈ। ਠੀਕ ਹੈ, ਕਿੰਨੇ ਦਿਨਾਂ ਬਾਅਦ, ਘੱਟੋ ਘੱਟ ਤਿੰਨਾਂ ਚਾਰਾਂ ਦਿਨਾਂ ਬਾਅਦ, ਕਿਉਂਕਿ ਸ਼ਾਮ ਨੂੰ ਚਲੇ ਜਾਂਦੇ ਸੀ ਗੁਰਦੁਆਰੇ, ਇਸ ਕਰਕੇ। ਨਾ ਨਾ ਰੌਲਾ ਨਾ ਪਾਓ। ਆਲੂ ਪਏ ਆ, ਪਕੌੜੀਆਂ ਮੈਂ ਲਿਆ ਕੇ ਹੁਣੇ ਹੀ ਰੱਖੀਆਂ ਸੀ ਇੱਥੇ। ਉਹ ਚੌਲ ਧਰਨ ਵਾਸਤੇ ਰੱਖਤਾ ਪਤੀਲਾ। ਆਹ ਸਬਜ਼ੀ ਵਾਲੇ ਪਿਆ, ਕਿੰਨੇ ਸ਼ਾਨਦਾਰ ਪਕੌੜੇ ਦਿਸੀ ਜਾਂਦੇ ਆ। ਤੇ ਚਲੋ ਅੱਜ ਦੀ ਵੀਡੀਓ ਲਈ ਇੰਨਾ ਹੀ, ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤੇ ਮਿਲਦੇ ਹਾਂ ਫਿਰ ਕਿਸੇ ਨੈਕਸਟ ਵੀਡੀਓ ਦੇ ਵਿੱਚ।